ਜੀ ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਹੋਲੀ ਆ, ਫੰਕਸ਼ਨ ਚੱਲ ਰਿਹਾ ਪੂਰਾ। ਆ ਮਿੱਤਰ ਆ ਗਿਆ, ਬਾਹਰੋਂ ਆਇਆ ਸੀਗਾ, ਕਹਿੰਦਾ ਹੋਲੀ ਖੇਡਣੀ ਆ। ਮੈਂ ਕਿਹਾ ਚਲੋ ਖੇਡੀਏ, ਕਾਫੀ ਟਾਈਮ ਬਾਅਦ ਆਇਆ ਇਹ।
ਮੇਰਾ ਹੀ ਰੰਗ, ਮੇਰਾ ਹੀ ਲਾ ਦੇ। ਮੋਂਟੀ ਮਾਮੂ
ਠੀਕ ਹੈ, ਠੀਕ ਹੈ। ਰਾਜੂ ਕਿਵੇਂ ਆ?
ਰੰਗ ਲਾਉਂਦੇ ਆ, ਰੰਗ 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 ਲਾਉਂਦੇ ਆ, ਉਹ ਰੰਗ ਲਾਤਾ।
ਨਾ ਪੁੱਤ ਨਾ, ਕੋਈ ਨਹੀਂ ਹੁੰਦਾਗਾ।
ਓਏ ਉੱਥੋਂ ਲੈ ਲਾ ਹੁਣ, ਆ ਜਾ ਦੁਬਾਰਾ।
ਲਾ ਲਾ, ਇਹ ਸੇਠ ਤੇ ਵੀ ਲਾ ਕੇ ਨਾ। ਸੁੱਕਾ ਹੀ ਤੁਰਿਆ ਫਿਰਦਾ ਮਲੀ ਕੇ ਵਾਹ ਵਾਹ ਸਾਰਾ।
ਇਹ ਵੀਰ ਨੇ ਉਦੋਂ ਹੀ ਲਾਹ ਲੂ ਦਿੱਤਾ, ਪਤਾ ਨਹੀਂ ਕਿਵੇਂ ਐ ਪਤਾ ਕਿਵੇਂ ਲੱਗੂਗਾ।
ਠੀਕ ਹੈ ਫਿਰ ਲਾ ਦੇ, ਲਾ ਦੇ, ਲਾ ਦੇ।
ਹੋਰ ਭਰ ਲੈ ਤੂੰ, ਭਰ ਲੈ ਤੂੰ,
ਹਮ ਤੋਜ ਲਾ ਦੇ, ਲਾ ਦੇ, ਲਾ ਦੇ। ਇਹਦੇ ਬੋਰੀ ਭਰਾਓ ਸਿਰ ਤੇ।
ਐ ਤੂੰ ਭਰ ਲੈ।
ਪਰੌਠਾ ਲੱਗਾ, ਪਰੌਠਾ ਬਣੀ ਜਾਂਦਾ ਹੈਗਾ, ਸਾਰੇ ਹੁਣ ਖਾਣਗੇ ਪਰੌਠਾ। ਟੈਂਟ ਵਾਲੇ ਬਾਈ ਜੀ ਆ ਗਏ ਨੇ, ਉਹ ਵੀ ਟੈਂਟ ਲਾਉਣ ਲੱਗ ਗਏ ਤੇ ਸਫਾਈ ਦਾ ਕੰਮ ਵੀ ਚੱਲੀ ਜਾਂਦਾ ਹੈਗਾ ਨਾਲ ਦੀ ਨਾਲ। ਤੇ ਆਪਣੇ ਉਧਰ ਪਰਿਵਾਰਕ ਮੈਂਬਰ ਬੈਠੇ ਆ, ਥੱਕੇ ਟੁੱਟੇ ਬੈਠੇ ਆ, ਕੋਈ ਗੱਪ ਵੀ ਚੱਲ ਰਹੀ ਹੈ, ਵਿਚਾਰ ਵਟਾਂਦਰੇ ਵੀ ਚੱਲ ਰਹੇ ਆ। ਹੁਣ ਆਪਾਂ ਪਰੌਠਾ ਖਾਵਾਂਗੇ ਤੇ ਫਿਰ ਆਪਾਂ ਜਾਣਾ ਹੈਗਾ ਜੀ ਨਹਾ ਧੋ ਕੇ ਫ੍ਰੀ ਹੋ ਕੇ ਬਠਿੰਡਾ, ਭੈਣ ਦਾ ਲਹਿੰਗਾ ਲੈ ਕੇ ਆਉਣਾ ਤੇ ਉਹਦਾ ਡੈ ਸਮਾਨ ਜਿਹਾ ਸੀਗਾ ਹੋਰ ਜਿਹੜਾ ਪਾਉਂਦੀਆਂ ਨੇ ਕੁੜੀਆਂ ਗਲ ਗੁਲ 'ਚ ਜਾਂ ਹੋਰ ਕੰਨਾਂ ਕੁੰਨਾਂ ਵਾਲਾ, ਉਹ ਵੀ ਬੁਕਿੰਗ ਉੱਥੇ ਹੋਈ ਹੈ। ਇੱਧਰ ਪਰੌਠਾ ਲੱਗਿਆ ਹੋਇਆ। ਆਂਢ ਗੁਆਂਢ ਆਉਣਗੇ, ਹੁਣ ਰੋਟੀ ਪਾਣੀ ਖਾਵਾਂਗੇ ਸਾਖੀਆਂ ਦੀ। ਹਾਂਜੀ।
ਬਾਰੇ ਲਵੇੜ ਦਿੰਦੇ ਆ।
ਲੈ ਲੈ, ਲੈ ਲੈ, ਲੈ।
ਫੜੋ ਫੜੋ। ਤੇਰਾ ਮੂੰਹ ਵਾਕਈ ਨਹੀਂ ਲਿਬੜਿਆ ਯਾਰ, ਮੂੰਹ ਲਿਬੜਿਆ ਉਹਦਾ।
ਵਗੈਰਾ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੋਲੀ ਦੀ ਮਸਤੀ ਹੈ ਪੂਰੀ ਚੱਲੂਗੀ ਅੱਜ।
ਆ ਕਰਾ ਇੱਧਰ ਲੈ ਕੇ ਆ, ਚੱਲ ਕਰੋ ਭਾਈ ਆ ਤੁਹਾਨੂੰ ਬਣਾਓ ਹੋਲੀ, ਚੱਲ ਚੱਲ ਮਲਕੀਤ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਪ ਵੀ ਥੋੜਾ ਥੋੜਾ ਲਵਾ ਲਓ। ਫੁੱਲ ਮਸਤੀ। ਫੜ ਲਾ ਤੂੰ, ਇਹ ਪੂਰਾ ਫੜ ਲਾ। ਆ ਜਾਓ ਬਾਹਰ, ਆ ਜਾਓ ਬਾਹਰ, ਆਪੇ ਹੀ ਕੱਢ ਅਸੀਂ ਲੈਣੇ ਹੀ ਆ ਬਾਹਰ।
ਵਧੀਆ ਪੁੱਤ, ਆਪਦਾ ਦੱਸ।
ਲਿਓ ਫਿਰ ਕਰ ਦਈਏ ਹੋਲੀ ਦੀ।
ਕਰਦੇ ਪੁੱਤ।
ਕਰ ਦਈਏ ਥੋੜੀ ਥੋੜੀ, ਬਾਹਲੀ ਨਹੀਂ ਲਾਉਂਦੇ ਹੈਗੇ ਹਨਾ।
ਕੋਈ ਨੀ ਪੁੱਤ, ਲਾ ਦੇ।
ਮਾਤਾ ਤੁਸੀਂ ਤਾਂ ਸਾਡੇ
ਸਾਲ ਤੋਂ ਆਉਂਦਾ ਤਾਂ ਕੋਈ ਨੀ, ਕੋਈ ਨੀ ਪੁੱਤ, ਲਾ ਦੇ।
ਓਏ ਨਹੀਂ ਬਣਾ ਕੇ ਪਾਊਗਾ ਉੱਤੇ, ਬਣਾਈ ਬੈਠਾ ਹੋਰ। ਲਾਓ ਲਾਓ, ਥੋੜਾ ਥੋੜਾ ਲਾ ਦੋ, ਥੋੜਾ ਥੋੜਾ ਲਾ ਦੋ ਜੀ। ਹੁਣ ਦੋਸਤੋ ਆਪਾਂ ਆ ਗਏ ਸੀਗੇ ਬਠਿੰਡਾ। ਬਾਜ਼ਾਰ ਬਿਲਕੁਲ ਖਾਲੀ ਹੈ ਹੋਲੀ ਕਾਰਨ, ਲੋਕ ਹੋਲੀ ਮਨਾ ਰਹੇ ਆ ਪੂਰੀ ਧੂਮ ਧਾਮ ਨਾਲ। ਆਪਾਂ ਭੈਣ ਦਾ ਲੈਣਾ ਸੀਗਾ ਹਾਰ ਸ਼ਿੰਗਾਰ ਜਿਹੇ ਵਾਲਾ ਸਮਾਨ, ਬੁੱਕ ਕਰਾਇਆ ਸੀ ਤੇ ਇੱਕ ਆਪਾਂ ਲਹਿੰਗਾ ਲੈ ਕੇ ਜਾਣਾ ਤੇ ਦੇਖਦੇ ਹਾਂ ਹੁਣ ਜਾ ਕੇ ਦੁਕਾਨ ਤੇ ਖੁੱਲੀ ਹੋਵੇ ਤਾਂ ਵੀ ਚੰਗਾ। ਹਾਂ, ਸਾਰਿਆਂ ਨੂੰ ਬਾਏ ਕਰਦੇ ਕਿ ਮੈਂ ਬਠਿੰਡੇ ਆਇਆ ਹੋਇਆ ਹੈਗਾ। ਹੈਂ, ਹਾਂ ਮੈਂ ਬਠਿੰਡੇ ਆਇਆ ਹੈਗਾ। ਕੀ ਲੈਣਾ ਹੈ ਦੱਸ ਦੇ, ਕੀ ਲੈਣਾ ਹੈ? ਇੱਧਰ ਸਾਹਿਬ ਇੱਥੇ ਕੀ ਲੈਣਾ ਹੈ ਤੂੰ ਵੇਖ, ਇੱਥੇ ਕੀ ਲੈਣਾ ਦੱਸ ਪਹਿਲਾਂ ਮੈਨੂੰ। ਕਿ ਮੈਂ ਭੂਆ ਜੀ ਦਾ ਸਮਾਨ ਲੈਣਾ ਹੈ, ਹਨਾ? ਇੱਥੇ ਆ ਗਿਆ ਤੂੰ। ਇਹ ਕੌਣ ਆ ਗਿਆ? ਇਹ ਮਾਖਣ ਚੋਰ ਆ ਗਿਆ ਹੈ ਨਾ? ਮਾਖਣ ਚੋਰ ਆ ਗਿਆ। ਮਾਖਣ ਚੋਰ ਕਿੱਥੇ ਆਇਆ? ਆਪਾਂ ਆ ਗਏ ਸੀ ਪੈਟਲਸ ਤੇ, ਹੁਣ ਆਪਾਂ ਲਹਿੰਗਾ ਫੜਾਂਗੇ ਇੱਥੋਂ। ਸਾਹਿਬ ਕਿਹੜਾ ਸੂਟ ਲੈਣ ਮੰਮਾ ਦੱਸ ਦੇ ਮੰਮਾ ਨੂੰ, ਦੱਸ। ਆਹ ਵਾਲਾ ਲੈ ਲੈਣਾ, ਦੱਸ ਦੇ ਮੰਮਾ ਨੂੰ, ਦੱਸ ਜਾ ਮੰਮਾ ਨੂੰ। ਬਾਏ ਸਾਹਿਬ, ਬਾਏ ਸਾਹਿਬ, ਬਾਏ। ਲਹਿੰਗਾ ਮਿਲ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ, ਪੈਕ ਕਰ ਰਹੇ ਨੇ ਜੀ। ਦੋਸਤੋ ਹੁਣ ਆਪਾਂ ਆ ਗਏ ਸੀਗੇ ਬਰਗਾੜੀ ਤੇ ਇੱਥੇ ਆਪਾਂ ਥੋੜ੍ਹਾ ਜਿਹਾ ਕੰਮ ਕਰਨਾ ਸੀਗਾ, ਰੁਕਣਾ ਸੀਗਾ ਵੀਹ ਕੁ ਮਿੰਟ ਵਾਸਤੇ, ਤੇ ਉਧਰੋਂ ਆਪਾਂ ਲਹਿੰਗਾ ਲੈ ਕੇ ਆ ਗਏ ਹੈਗੇ ਵਾਪਸ। ਬਾਕੀ ਸਮਾਨ ਜਿਹੜਾ ਲੈਣਾ ਸੀ ਉਹ ਵੀ ਲੈ ਆਏ ਹੈਗੇ ਤੇ ਹੁਣ ਆਪਾਂ ਚੱਲਦੇ ਹੈਗੇ ਘਰ। ਤੇ ਠੀਕ ਆ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ? ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਮਸਤੀ ਬੜੀ ਕੀਤੀ ਹੈਗੀ ਆ ਹੋਲੀ ਦੀ। ਮਿੱਤਰ ਆਇਆ ਸੀਗਾ ਤੇ ਉਹਦੇ ਆਉਣ ਦਾ ਕਰਕੇ ਤੇ ਬਾਰਾਂ ਸਾਲਾਂ ਬਾਅਦ ਆਇਆ ਸੀਗਾ ਤੇ ਮਸਤੀ ਆਪਾਂ ਪੂਰੀ ਕਰੀ। ਤੇ ਕਹਿੰਦਾ ਵੀ ਹੋਲੀ ਅੱਜ ਖੇਡਣੀ ਆ, ਤੇ ਅਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਹੋਲੀ ਖੇਡੀ, ਹੋਰ ਘਰਾਂ 'ਚ ਵੀ ਗਏ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਡਰ ਲੱਗਦਾ ਵੀ ਕੋਈ ਲੜ ਨਾ ਪਵੇ, ਗਲ ਵੀ ਪੈ ਜਾਂਦੇ ਆ। ਤੇ ਆਪਾਂ ਗਏ ਉੱਥੇ ਹੀ ਜਿੱਥੇ ਜਾਣ ਪਛਾਣ ਸੀਗੀ। ਤੇ ਚਲੋ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।